ਗਈ, ਭੱਜੀ ਗਈ, ਪਾਰਸਲ ਆਇਆ, ਪਾਰਸਲ ਆਇਆ। ਓਈ ਓਈ ਓਈ, ਚੱਲ ਜੇ।
ਬਾਬੇ ਨਾਨਕ ਦੀ ਕਿਰਪਾ, ਪੈਂਤੀ ਪੋਤਰੇ ਦੇ ਵਿੱਚ ਉੱਚਾ ਗੁੱਗੇ।
ਵਿਆਹ ਤੋਂ ਲੈਣ ਦੋ।
ਬਾਬੇ ਨਾਲ ਵਿਆਹ ਹੋਵੇ।
ਹਾਂ, ਹੋ ਗਿਆ, ਹੋ ਗਿਆ, ਬਸ ਆਪਣੀ ਤਿਆਰੀ ਹੈ ਇਸ ਸਾਲ।
ਤੇਰਾ ਵਿਆਹ ਹੋਵੇ, ਵਹੁਟੀ ਆਵੇ ਚੰਡੀਗੜ੍ਹ ਦੀ ਬੈਟਰੀ ਵਰਗੀ, ਲਾਹੌਰ ਦੇ ਫੁੱਲ ਵਰਗੀ, ਕੈਨੇਡਾ ਟੂ।
ਦੀ ਭੈਣ ਜੀ, so always smile, she is cute and
ਡੇਢ ਸੌ ਦੀ ਲਈ ਗੱਲ, ਦੋ ਸੌ ਦੀ ਅੱਜ ਨਾਲ ਰੁਮਾਲ ਲਿਆ ਕਾਟਨ ਦਾ।
ਰਾਤੀ ਦੇ ਡੇਲੇ ਦਾ ਰੇਟ ਲਵਾਉਂਦਾ ਫਿਰਦਾ ਸੀ ਤੂੰ। ਹੋਰ
ਪ੍ਰੈਸ਼ਰ ਤੋਂ ਕਿੱਡਾ ਹੁੰਦਾ ਵਾ, ਜੇ ਉਹ ਕਹਿੰਦਾ ਟੇਢਾ ਵੱਜ ਜਾਂਦਾ, ਇਹ ਬਾਹਰ ਵੀ ਆ ਸਕਦਾ।
ਪ੍ਰੈਸ਼ਰ ਪਤਾ ਕਿੰਨਾ ਹੁੰਦਾ?
ਆਹ ਦੇਖ ਲੋ ਜੀ ਚੰਨੀ ਟੂ, ਆਹ ਵੇਲੋ ਕਿੰਨੀਆਂ ਕਿੰਨੇ ਇੱਟਾਂ ਲਾਈਆਂ ਤੇ ਆਹ ਚੌਥਾ ਗਲਾਸ ਚਾਹ ਦਾ ਰਿਆ, ਟਾਈਲਾਂ ਇੱਟਾਂ ਫੀਲਡ ਦਿਖਾਈ ਦਾ ਤਜਰਬਾ।
ਆਪਾਂ ਫੀਲਡ ਦੇ ਵਿੱਚ ਰਹੀਦਾ ਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਓਈ ਹੁਣ ਭੱਜੀ ਗਈ, ਭੱਜੀ ਗਈ, ਪਾਰਸਲ ਆਇਆ, ਪਾਰਸਲ ਆਇਆ। ਓਈ ਓਈ ਓਈ, ਓ ਨਹੀਂ ਆਈ। ਇੱਧਰ ਵੀ ਨਹੀਂ ਕੋਈ, ਇੱਧਰ ਵੀ ਨਹੀਂ ਕੋਈ। ਆ ਦਰਸ਼ਨ ਕਿੱਧਰ ਭੱਜਿਆ ਜਾਂਦਾ? ਹਜੇ ਇਹਨਾਂ ਨੇ ਇੱਟ ਨਹੀਂ ਅੰਦਰ ਲਗਾਇਆ। ਇਹ ਟਾ ਇੰਨੀ ਤਾਂ ਪਈ, ਬਾਹਰ ਅੰਦਰ ਨਹੀਂ ਲਗਾਇਆ ਜੇ। ਵਧੀਆ ਵਧੀਆ ਵੀਰ ਜੀ, ਕੀ ਆਇਆ ਵਿਖਾਓ। ਉਹ ਲਿਫਾਫੇ 'ਚ ਆਇਆ ਇਹਨਾਂ ਦਾ, ਇਹ ਵੱਖਰਾ ਹੀ ਝੋਲੇ 'ਚ ਹੀ ਪਾ ਲਿਆ ਦਾ ਪਾਰਸਲ ਵੀਰ ਮੇਰੇ ਨੇ। ਆ ਐਡਾ ਕੀ ਚੀਜ਼ ਲਈ ਨਹੀਂ, ਦਿਖਾ ਦਿਓ, ਮੈਂ ਖੋਲਦਾ ਨਹੀਂ, ਟੈਨਸ਼ਨ ਨਾ ਲਓ। ਕੀ ਹੋਊਗਾ ਇਹ?
ਉਹ ਮੇਰਾ ਸੰਧੂ ਸਾਹਿਬ, ਬਾਬੇ ਨਾਨਕ ਦੀ ਕਿਰਪਾ, ਪੈਂਤੀ ਪੋਤਰੇ ਦੇ ਵਿੱਚ ਉੱਚਾ ਗੁੱਗੇ।
ਕੀ ਹਾਲ ਚਾਲ ਜੀ? ਵਿਆਹ ਤੋਂ ਲੈਣ ਦੋ,
ਬਾਬੇ ਨਾਨਕ ਦੀ ਕਿਰਪਾ, ਮੇਰਾ Guggu ਪਰਿਵਾਰ, ਭਾਗਾਂ ਵਾਲੇ ਕੁਲਵਿੰਦਰ ਸਿੰਘ ਦਾ ਪਰਿਵਾਰ, ਬਾਪੂ ਦਾ ਕੁਲਵਿੰਦਰ ਸਿੰਘ ਦਾ ਹੈ।
ਵਿਆਹ ਤੋਂ ਲੈਣ ਦੋ। ਆਇਓ। ਯਾ ਯਾ, ਹਾਂਜੀ ਹਾਂਜੀ।
ਮੈਂ ਹਾਂ, ਬਾਬੇ ਦੀ ਕਿਰਪਾ, ਬਾਬੇ ਨਾਨਕ ਦੀ ਕਿਰਪਾ,
ਇਹਦੀ ਸਨੈਪਚੈਟ ਹੀ ਪਾਉਣੀ ਆਪਾਂ। Motta ਯਾਰ ਬੇਨਤੀ ਕਰੋ, Motta ਦੇ ਸਹੁਰੇ ਗਿਆ, ਵਾਪਸ ਆਵੇ।
ਬਾਬੇ ਨਾਨਕ ਦੀ ਕਿਰਪਾ, ਉਹ ਖੈਰੀ ਸੁੱਖੀ ਆਵੇ ਘਰੇ ਆਪਦੇ, ਆ ਆ ਕੇ ਆ ਕੇ ਮੱਝਾਂ ਸੰਭਾਲੇ, ਬਾਬੇ ਦੀ ਹੋਵੇ ਕਿਰਪਾ, ਆ ਮਹਾਰਾਜ ਦੀ ਮਿਹਰ ਹੋਵੇ ਨਾ।
ਹੂੰ ਆਉਂਦਾ ਨਹੀਂ ਪਿਆ, ਉੱਥੇ ਦਿਲ ਆਇਆ। ਉਹ ਉਹ ਤਾਂ ਗਲਤ ਗੱਲ ਆ। ਮੱਝਾਂ ਨਹੀਂ ਉਹ ਸਾਂਭ ਸਕਦਾ, ਨਹੀਂ ਸਾਂਭਦਾ ਬਈ, ਮੱਝਾਂ ਨਹੀਂ ਸਾਂਭਦਾ ਉਹ।
ਹੈ ਮੈਂ ਮੈਨੂੰ ਆਂਹਦਾ ਵਧਾਈ ਕਿੰਨੀ, ਮੈਂ ਕਿਹਾ ਮੈਂ ਤਾਂ ਖੁਸ਼ ਕਰਦਾ ਨਾ
ਹਾਂ, ਬਸ ਸ਼ੁਕਰ ਚਾਹੀਦਾ, ਬਸ ਖੁਸ਼ ਰਹਿਣਾ ਚਾਹੀਦਾ।
ਬਿਨਾਂ ਟਾਈਮ ਤੋਂ ਕਿਤੇ ਆਉਣੇ
ਹਾਂ, ਬਿਨਾਂ ਟਾਈਮ ਤੋਂ ਕਦੇ ਖੁਸ਼ੀ ਦੇ ਟਾਈਮ ਆਉਣਾ।
ਆ ਰੋਜ਼ ਪਿੰਡ ਆਉਂਦਾ। ਹਾਂ, ਪਰ ਹੁਣ ਮੈਨੂੰ ਨਿਬੇੜਦਾ ਕਰ ਪਹਿਲਾਂ ਫਿਰ ਤੂੰ ਮੈਂ ਹਾਂ, ਨਾ ਨਹੀਂ, ਮੈਂ ਆਖਿਆ ਸੀ ਤੈਨੂੰ ਖੰਡ ਪਾਠ ਤੇ ਮੈਂ ਤੂੰ ਨਿਬੇੜਦੇ ਕਰ, ਤੂੰ ਆਖਿਆ ਨਹੀਂ ਆਪਾਂ ਦੋ ਤਰੀਕ ਤੋਂ ਬਾਅਦ ਕਰਾਂਗੇ।
ਲੇਟ ਆਏ ਤੁਸੀਂ, ਦੋ ਤੋਂ ਬਾਅਦ ਚੱਲਣਾ ਕੰਮ, ਤੈਨੂੰ ਦੱਸਿਆ ਸੀ।
ਹਾਂ, ਕੋਈ ਗੱਲ ਨਹੀਂ, ਹੁਣ ਤੇਰਾ ਵਿਆਹ ਹੋਵੇ,
ਹਾਂ, ਹੋ ਗਿਆ, ਹੋ ਗਿਆ, ਬਸ ਆਪਣੀ ਤਿਆਰੀ ਹੈ ਇਸ ਸਾਲ।
ਤੇਰਾ ਵਿਆਹ ਹੋਵੇ, ਵਹੁਟੀ ਆਵੇ ਚੰਡੀਗੜ੍ਹ ਦੀ ਬੈਟਰੀ ਵਰਗੀ, ਲਾਹੌਰ ਦੇ ਫੁੱਲ ਵਰਗੀ, ਕੈਨੇਡਾ ਟੂ ਵਰਗੀ, ਭੰਗੜੇ ਪਾਈਏ ਵੱਡੇ।
ਵਾਹ, ਲੈ ਵੀਰ ਜੀ, ਧੰਨਵਾਦ ਤੁਹਾਡਾ ਵੀ। ਲੈ ਕੀ ਮਿਲਿਆ, ਖੋਲ ਕੇ ਇਹਨੂੰ।
ਜਵਾਕਾਂ ਦਾ ਹੀ ਹੈ ਕੁਛ।
ਬਸ ਜੀ ਭੈਣ ਜੀ, so always smile, she is cute and nice, oh my God.
ਇਹ ਆਦੀ ਵੱਡੀ ਭੈਣ।
ਕਿਵੇਂ ਆ?
ਕੀ ਆ?
ਆ ਫੇਰ ਆ ਗਿਆ ਕੁਛ।
ਕਾਹਦਾ? ਜਵਾਕਾਂ ਦਾ ਹੀ ਹੋਣਾ, ਹੋਰ ਕਾਹਦਾ ਹੋਣਾ ਵਾ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੀ? ਠੀਕ ਠਾਕ।
ਦਵਾਵਾਂ ਮਿਲ ਗਈਆਂ?
ਦਵਾਵਾਂ ਤੜਕੇ ਮੈਨੂੰ ਬਹੁਤ ਦਵਾਵਾਂ ਬਹੁਤ ਦਿੰਦੇ ਮੈਨੂੰ। ਆ ਕੀ ਹੋ ਗਿਆ? ਆਏ ਓਏ, ਪੱਕੀ ਅੜਕ ਲਵਾਤੀ ਸਾਲਿਆ।
ਅੱਖ ਦੇਖ ਜੂ ਐਨਕ ਨਹੀਂ
ਤੂੰ ਗਲਤ ਸਨੈਪਚੈਟ ਪਾਈ, ਉਹਨਾਂ ਨੇ ਮੁੜ ਕੇ ਡਿਲੀਟ ਮਾਰਦਾ ਵਾ। ਤੈਨੂੰ ਹਲਕ ਚੜਿਆ ਤਾਂ ਦਿਮਾਗ ਲਿਆ ਮੁੜ ਕੇ ਪਹਿਲਾ।
ਮੈਂ ਕੀ ਬੋਲਣ ਲੱਗਾ ਤੇ ਕੀ ਪਾਉਣ ਲੱਗਾ ਤੇ ਕੀ ਨਹੀਂ ਪਾਉਣ ਲੱਗਾ।
ਨਹੀਂ ਨਹੀਂ, ਕੁਛ ਹੋਰ ਹੀ ਤਰ੍ਹਾਂ ਦੀ ਪਾ ਦੀ ਫੁਕਰੀ ਤਾਣ।
ਆ। ਮੈਂ ਡਿਲੀਟ ਮਾਰੀ ਨਹੀਂ।
ਮਾਰੀ ਨਹੀਂ?
ਮੈਂ ਕਦੋਂ ਮਾਰੀ ਉਹ?
ਫਾਇਰਿੰਗ ਦੀਆਂ ਪਾਉਂਦਾ, ਫਾਇਰਿੰਗ ਦੀਆਂ।
ਤੇ ਉਹ ਡਿਲੀਟ ਕਰ ਮਾਰਨੀ।
ਹਾਂ, ਮੁੜ ਕੇ ਬੇਇੱਜ਼ਤੀ ਕਰਾਏਗਾ ਅਗਲੇ ਬਈ ਸੁਣਾ ਅਗਲੇ ਚੰਗੇ।
ਤੇ ਉਹ ਕਾਹਨੂੰ ਯਾਰ ਜਦੋਂ ਆ-
ਇਹਦੇ ਨਾਲ ਲੋਕ ਡੀਮੋਟੀਵੇਟ ਹੁੰਦੇ ਯਾਰ।
ਆਪਾਂ ਪਾਈ ਨਹੀਂ ਉਹ।
ਜੇ ਕਿਸੇ ਨੇ ਕਿਹਾ ਵੀ ਜੇ ਪਾਈਏ ਵੀਡੀਓ ਐਵੇਂ ਦੀ।
Motta ਕਿੱਥੇ ਆ?
Motta ਸੌਰਸ।
ਕਦੋਂ ਗਿਆ?
ਐਨਕ ਤਾਂ ਤੇਰੀ ਆ, ਹੁਣ ਅੱਖ ਦਾ ਕੀ ਬਣਿਆ?
ਡੇਢ ਸੌ ਦੀ ਲਈ ਗੱਲ, ਦੋ ਸੌ ਦੀ ਅੱਜ ਨਾਲ ਰੁਮਾਲ ਲਿਆ ਕਾਟਨ ਦਾ।
ਰਾਤੀ ਦੇ ਡੇਲੇ ਦਾ ਰੇਟ ਲਵਾਉਂਦਾ ਫਿਰਦਾ ਸੀ ਤੂੰ।
ਸਵੇਰੇ ਵਾਲੇ ਗਏ ਸੀਗੇ।
ਹਾਂ,
ਆਹ ਡਾਕਟਰ ਸਪੀਰਾਂ ਨੂੰ ਚੈੱਕ ਕਰਾਉਣਾ ਵਾ।
ਹੁਣ ਕੀ ਕਹਿੰਦੇ ਹੋ?
ਉਹ ਨਾ ਝਰੀਟਾਂ ਪੈ ਗਈਆਂ ਵਿੱਚ
ਥੱਲੇ ਨੂੰ ਮੱਚ।
ਆ ਡੇਲੇ 'ਚ।
ਹਾਂ,
ਬਸ ਆ ਕੀ ਘੱਟੇ ਮਿੱਟੀ ਤੋਂ ਪਰਹੇਜ ਬਸ।
ਲੈ ਸਿਆਪਾ ਹੀ ਪਾ ਲਿਆ ਇਹਨੇ। ਕਿੰਨਾ ਟੈਂਪਰੇਚਰ?
ਰਸਕ ਪੈਂਦੀ ਨਾ ਉਹਦੇ ਕਰਕੇ।
ਨਹੀਂ, ਦਵਾਈ ਦਵੂਈ ਟਾਈਮ ਨਾਲ ਲਈ ਜਾ।
ਮੈਂ ਤਾਂ ਰੋਜ਼ ਪਾਉਣਾ।
ਹੋਰ
ਮਹਿੰਦਰਪਾਲ ਤੋਂ ਲਿਆ।
ਪ੍ਰੈਸ਼ਰ ਤੋਂ ਕਿੱਡਾ ਹੁੰਦਾ ਵਾ, ਜੇ ਉਹ ਕਹਿੰਦਾ ਟੇਢਾ ਵੱਜ ਜਾਂਦਾ, ਇਹ ਬਾਹਰ ਵੀ ਆ ਸਕਦਾ।
ਪ੍ਰੈਸ਼ਰ ਪਤਾ ਕਿੰਨਾ ਹੁੰਦਾ? ਤੌਬਾ ਤੌਬਾ, ਬਚ ਗਿਆ ਨਾ ਹੁਣ, ਸ਼ੁਕਰ ਮਨਾ ਵਾਹਿਗੁਰੂ ਦਾ, ਕਿਸਮਤ ਚੰਗੀ ਕਿਤੇ, ਨਹੀਂ ਤਾਂ ਕਾਣੀਆਂ ਅੱਖ ਵਾਲੇ ਨਾਲ ਵਿਆਹ ਨਹੀਂ ਹੋਣਾ ਸੀ।
ਹਾਸੇ ਨਾਲ ਬੜਾਪਾ ਬਣ ਜਾਣਾ ਸੀ।
ਨਹੀਂ ਤਾਂ ਮਾਰਿਆ ਕਿਹਨੇ ਸੀ ਪ੍ਰੈਸ਼ਰ?
ਜਿਹਦੇ ਹੱਥ 'ਚ ਫੋਨ ਆ।
ਹਾਂ ਜੀ।
ਨਹੀਂ ਨਹੀਂ, ਇਹਨੇ ਪੰਗਾ ਲਿਆ ਮੇਰੇ ਤੇ ਸਰਫ ਪਾਈ ਇਹਨੇ।
ਪੰਗਾ ਉਹ ਲੱਗੇ ਪਹਿਲਾਂ ਸਾਰਾ ਕਿਸੇ ਨੂੰ ਚੈੱਕ ਕਰਨਾ
ਉਹ ਵੱਖਰੀ ਗੱਲ, ਮੈਂ ਕਿਹੜਾ ਆਖਿਆ, ਪਰ ਉਹ ਬਚਾਂ ਚੱਕ ਵੱਜਾ। ਮੈਨੂੰ ਸਨੈਪਚੈਟ ਤੇ ਮੈਸੇਜ ਆਇਆ, ਸਨੋਵਰ ਡਰਿੰਕ ਕਰਦਾ? ਮੈਂ ਕਿਹਾ ਨਹੀਂ ਕਰਦਾ। ਸਪਸ਼ਟੀਕਰਨ ਦੇ ਆਦਾ।
ਹੈ। ਨਹੀਂ ਕਰਦੇ, ਜਮਾ ਹੀ ਨਹੀਂ,
ਤੂੰ ਡਰਿੰਕ ਕਰਦਾ? ਨਹੀਂ ਕਰਦਾ। ਮੈਂ ਵੀ ਸਪਸ਼ਟੀਕਰਨ ਸੇਮ ਦਿੱਤਾ। ਨਹੀਂ ਕਰਦਾ ਨਾ?
ਜਮਾ ਹੀ ਨਹੀਂ।
ਕਦੇ ਵੀ ਨਹੀਂ ਪੈਗ ਸ਼ੈਗ ਲਾਇਆ?
ਨਾ।
ਵੈਸੇ ਤਾਂ ਡਰਿੰਕ ਤਾਂ ਕਰ ਲੈਂਦੇ, ਮਤਲਬ ਕੋਕੋ ਕੋਲਾ, ਕੋਕੋ ਕੋਲਾ ਹੋ ਗਿਆ, ਫੈਂਟਾ ਹੋ ਗਿਆ, ਸਪਰਾਈਟ ਹੋ ਗਿਆ, ਮਜੀਟੋ ਹੋ ਗਿਆ, ਵਰਜਨ ਮਜੀਟੋ ਹੋ ਗਿਆ, ਇਦਾਂ ਦੀਆਂ ਚੀਜ਼ਾਂ ਲੈ।
ਉਹ ਡਰਿੰਕ ਐ ਨਾ ਕਰਦੇ ਆ। ਫੈਂਟਾ ਹੋ ਗਿਆ, ਲਿਮਕਾ ਹੋ ਗਿਆ, ਉਹ ਦੂਜੇ ਗਲਾਸ ਦੂਜੇ ਫੜ ਲਈ ਮੈਂ ਫੀਲਿੰਗ ਲੈਣ ਨੂੰ।
ਹਾਂ, ਫੀਲਿੰਗ ਲੈਣ ਲਈ ਸਨੈਪਚੈਟ ਪਾਉਣ ਨੂੰ।
ਹਾਂ, ਸਨੈਪਚੈਟ ਪਾਉ ਦੇ ਨਹੀਂ
ਹਾਂ, ਤੇ ਬਹੁਤ ਬਹੁਤ ਧੰਨਵਾਦ।
Motta ਵੀਰ ਆਪਣਾ ਭਰਾ ਹੀ ਉਹ ਤਾਂ।
ਆ ਜੇ ਘਰੇ ਆ। ਹਾਂ ਹਾਂ, ਜ਼ਰੂਰ ਖਾਣੀ। ਨਹੀਂ ਨਹੀਂ, ਰੋਟੀ ਸਬਜ਼ੀ ਕਾਦੀ
ਆ ਦੇ ਲੋ ਜੀ ਚੰਨੀ ਟੂ। ਆ ਵੇਲੋ ਕਿੰਨੀਆਂ ਕਿੰਨੇ ਇੱਟਾਂ ਲਾਈਆਂ ਤੇ ਆ ਚੌਥਾ ਗਲਾਸ ਚਾਹ ਦਾ ਇਹਦਾ ਚੰਨੀ ਟੂ ਦਾ ਜੀ ਚੌਥਾ। ਇੰਨੀ ਤਾਂ ਬਾਈਆਂ ਨੇ ਨਹੀਂ ਪੀਤੀ ਜਿੰਨੀਆਂ ਚੰਨੀ ਟੂ। ਇਹ ਆਲ ਰਾਊਂਡਰ ਆਈ ਕਹਿੰਦੇ।
ਆਏ ਓਏ, ਚਾਹ ਨੇ ਤਾਂ ਜਾਨ ਹੀ ਕੱਢ ਲਈ।
ਚੰਨੀ ਦਾ ਕੱਲਾ ਬੋਲ ਕੇ ਦੱਸਦਾ ਸੀ, ਇਹ ਕੰਮ ਕਰਕੇ ਵਿਖਾ ਰਿਹਾ। ਟਾਈਲਾਂ, ਇੱਟਾਂ, ਫੀਲਡ ਦਿਖਾਈ ਦਾ ਤਜਰਬਾ।
ਆਪਾਂ ਫੀਲਡ ਦੇ ਵਿੱਚ ਰਹੀਦਾ ਜੀ।
ਬਾਕੀ ਰਾਜੂ ਡਾਉਣ ਤੇ ਦੂਜਾ ਆਪਣਾ।
ਆ ਦੇਖ, ਮੱਝਾਂ ਵੀ ਖਰੀਦ ਲੈਣਾ ਮੈਂ, ਵਪਾਰੀ ਵੀ ਆ।
ਹਾਂਜੀ, ਵਪਾਰੀ ਵੀ।
ਦੱਸੀ ਰਾਜੂ, ਕਿੰਨੇ ਲਿਆਂਦੀਆਂ ਸਾਰੀਆਂ ਮੱਝਾਂ ਗਾਵਾਂ?
ਆਪਾਂ ਜੀ ਤੁਸੀਂ ਲਿਆਂਦੀਆਂ ਜੀ ਸਾਰੀਆਂ ਜੀ।
ਵੇਖਿਆ, ਅਸੀਂ ਇਹ ਵੀ ਕੰਮ ਕਰ ਲਈਦਾ।
ਤੇ ਆਪਣਾ
ਤੇ ਜੇ ਮੈਂ ਤੁਹਾਨੂੰ ਦੱਸਣ ਲੱਗਾ ਕਿ ਸਨੈਪਚੈਟ ਬਣੀ ਨਹੀਂ, ਤੇ ਜੇ ਇਸ ਬੰਦੇ ਤੋਂ ਕੰਮ ਕਰਾਉਣਾ ਹੋਵੇ, ਰਾਜ ਮਿਸਤਰੀ, ਮਤਲਬ ਰਾਜੂ ਹੀ ਆ ਵੈਸੇ, ਰਾਜ ਮਿਸਤਰੀ ਉਹਨੂੰ ਕਹਿ ਦਿੰਦੇ ਜਿਹੜਾ ਬਿਲਡਿੰਗ ਬਣਾ ਲੈਂਦਾ, ਘਰ ਕੋਠੀਆਂ ਪਾ ਲੈਂਦਾ।
ਹਾਂਜੀ ਰਾਜੂ ਜੀ। ਹਾਂ,
ਤੇ ਇਹ ਬੰਦਾ ਬਹੁਤ ਵਧੀਆ ਕੰਮ ਕਰਦਾ ਆ। ਜਦੋਂ ਖਾਲੀ ਜੀਭ ਵਾਲੀ ਗੋਲੀ ਫੇਰ ਭਾਵੇਂ ਇਹਨੂੰ ਟਾਵਰ ਤੇ ਚਾੜ ਦੇ ਦੂਰਦਰਸ਼ਨ ਵਾਲੇ ਤੇ।
ਹਾਂ, ਗੋਲੀ ਅੰਦਰ ਤੇ ਜਾਲ ਜਾਰ ਜਲੰਧਰ, ਉਹ ਗੱਲ ਇਹਦੀ ਆ। ਫਤਿਹ ਉਹਦਾ ਲੱਖਾ ਦਰਸ਼ਨ ਲੱਖਾ ਵਾਲੀਆ, ਲੱਖੇ ਵਾ ਕਿਹੜਾ ਹੁੰਦਾ।
ਨਹੀਂ ਨਹੀਂ, ਦਰਸ਼ਨ ਦਰਸ਼ਨ ਤੇ ਨਾਲ ਰਾਜੂ।
ਇਹਦੇ ਪੱਫ ਦੇ ਇਹਦੇ ਪੱਫ ਦੀਆਂ ਕੁੜੀਆਂ ਫੈਨ ਨੇ, ਕਹਿੰਦੇ ਤਾਂ ਹੀ ਪਰਨਾ ਬਣਾਈਦਾ ਵਾ।
ਹਾਂਜੀ, ਇਹ ਉਹ
ਕਹਿੰਦਾ ਇਹ ਫਿਰ ਗੱਲਾਂ ਕਰਦਾ ਰਹਿੰਦਾ ਕੁੜੀਆਂ ਨਾਲ ਬਾਅਦ 'ਚ ਤੇ ਕੰਮ ਨਹੀਂ ਕਰਦਾਗਾ। ਠੀਕ ਆ।
ਮੈਂ ਤੇ ਇਹਦੀ ਪਫ ਵਾਲੀ ਫੋਟੋ ਪਾਤੀ ਸੀ, ਕੁੜੀਆਂ ਕਹਿੰਦੀਆਂ ਹਾਏ ਅੱਲਾ ਇਹ ਕੌਣ ਹੈ?
ਹੈ
ਮੈਂ ਕਿਹਾ ਦਰਸ਼ਨ ਹੈ ਇਹ ਵੀ ਦਰਸ਼ਨ ਦਰਸ਼ਨ ਗੋਰੀਆਂ ਮੇਮਾਂ ਦਾ ਚਹੇਤਾ ਦਰਸ਼ਨ ਲੱਖੇ ਵਾਲਾ, ਨਾਲ ਰਾਜੂ ਹੈ,
ਹਾਂ, ਇਹ ਕੀ ਹੁਆ ਦਰਸ਼ਨ, ਇਹ ਕੀ ਹੁਆ ਦਰਸ਼ਨ? ਇਹਦੇ ਰਾਜੂ ਨੇ ਕਹਿੰਦੇ ਖਾਚ ਮੁੰਡੇ ਨੂੰ ਹਰਾਤਾ ਸੀ, ਤਰੇਲੀ ਉਹ ਤਰੇਲੀ ਕਰਤਾ ਸੀ।
ਨਾਲ ਸਨੋਵਰ ਬੱਲ ਬੂਟ ਬਾਟ ਪਾ ਕੇ ਚੱਪਲਾਂ ਮੰਡੀਆਂ ਪਾ ਕੇ ਹੈਕੜ ਐਨਕਾਂ ਕਾਲੀਆਂ ਵਾਲੀਆਂ ਲਾ ਕੇ ਸਾਹਮਣੇ ਐਂਟਰੀ ਮਾਰਦਾ ਹੋਇਆ ਤੇ ਜਾਲੀ ਕਹਿੰਦਾ ਜਾਲੀ ਮਾਰ ਕੋਚ ਦੀ ਰੀਨਲ ਪਾਈ ਆ, ਰੀਨਲ ਪਾਈ ਕੋਚ ਦੀ।
ਕਹਿੰਦੇ ਐਨਕਾਂ ਗੁੱਚੀਆਂ ਲਾ ਕੇ, ਗਾ ਜਾਲੀ ਕੋਚ ਪਾ ਕੇ, ਜਾਲੀ ਆਏ ਜਾਲੀ ਐਨਕਾਂ ਚੱਕੀਆਂ ਪਤਾ ਨਹੀਂ ਕਿਹਦੀਆਂ, ਛੇ ਸੌ ਦੀਆਂ ਐਨਕਾਂ ਲਈਆਂ।
ਨਹੀਂ ਨਹੀਂ, ਕੋਚ ਵਾਲੀ ਰੀਨਲ ਵਾਲੇ ਨੂੰ ਬਾਹਰੋਂ ਆਈ ਮੈਨੂੰ ਪਤਾ। ਨਾਲ ਦੀ ਨਾਲ ਐਨਕਾਂ ਸਸਤੀਆਂ ਲਾ ਕੇ ਹੋਇਆ ਵੀਰ ਮੇਰਾ ਅੱਖ ਦਾ ਨੁਕਸਾਨ ਤੇ ਕੋਚ ਦੀ
ਡੇਢ ਸੌ ਦੀਆਂ ਲਈਆਂ
ਹੂੰ
ਨੰਗ ਦਾ ਹੋਇਆ ਸੁਪਰ ਡਰਾਈ ਦੀ ਕਹਿੰਦੇ ਆ ਪਾਈ ਹੋਈ।
ਇਹ ਵੀ ਮੇਬੈਕ ਦੀਆਂ ਓਏ, ਮੇਬੈਕ ਕਿਹੜੀ ਹੁੰਦੀ ਨੀ ਕੰਪਨੀ ਉਹ, ਉਹਦੀਆਂ
ਵਾਹ ਜੀ ਵਾਹ,
ਭਰਾਵਾ। ਕਿ ਮੈਂ ਕਿੰਨੇ ਪੈਸੇ, ਮੈਨ- ਮੇਰਾ ਅੱਠ ਸੌ ਸੱਤ ਅੱਠ ਸੌ ਲਊਗਾ। ਬਾਈ ਕਹਿੰਦਾ ਦੋ ਸੌ ਨਾਲ ਰੁਮਾਲ ਲੈ ਇੱਕ। ਮੈਂ ਫਿਰ ਇੱਕ ਸੱਤਰਾਂ ਦੀਆਂ ਪਈਆਂ, ਸਹੀ ਹੈ, ਜਾਇਜ਼ ਆ ਫਿਰ ਤਾਂ, ਮਾੜੀਆਂ ਥੋੜਾ ਯਾਰ ਆਪਾਂ ਨੂੰ ਯਾਰ ਬ- ਬੰਦੇ ਫੱਬ ਨਹੀਂ ਚਾਹੀਦੀ, ਜ਼ਰੂਰੀ ਨਹੀਂ ਬ੍ਰਾਂਡ ਪਾਓ, ਇਹ ਚੀਜ਼ ਨਹੀਂ ਹੁੰਦੀ ਗੀ।
ਇਹ ਵਧੀਆ ਨਾਲੇ ਸੋਹਣੀਆਂ ਲੱਗਦੀਆਂ। ਕਿਸਮਤ ਚੰਗੀ ਦੀ ਅੱਖ ਉੱਡ ਜਾਣੀ ਭਰਾਵਾ।
ਆ ਖੁੱਡ ਬਈ, ਮੈਨੂੰ ਤਾਂ ਆਪ ਉਹੀ ਟੈਨਸ਼ਨ ਲੱਗੀ ਆ।
ਰਾਜੂ ਉਹੜਾ ਪੈਸੇ ਨਹੀਂ ਹੁੰਦਾ ਵੱਜਾ ਉਹ ਮੱਝ ਭੈਣ ਜੋ ਮੱਝ ਲੱਗ ਲੈਂਦੀ ਉਹ ਸਾਲੀ।
ਓਏ ਓਏ ਗੱਗੂ ਹੈ ਇੱਧਰ, ਗੱਗੂ ਓਏ ਆ ਵੇਖ ਲਓ, ਆਲਸੀ ਆਲਸੀ ਬੰਦੇ, ਫੋਨ ਫੋਨ ਵੀ ਨਹੀਂ ਹੱਥ 'ਚ ਫੜ ਸਕਦੇ ਕਿ ਹੱਥ ਥੱਕ ਜਾਂਦਾ।
ਕੰਮ ਕਰਕੇ ਖੁਸ਼ੀ ਤੇਰੇ ਵਾਂਗੂ ਨਹੀਂ।
ਸਪੈਸ਼ਲ ਸਟੈਂਡ ਲਿਆਂਦਾ ਵਾ ਸਪੈਸ਼ਲ,
ਤੇ ਹੋਰ ਫਿਰ ਫਾਇਦਾ ਤਾਂ ਚੱਕਣਾ ਹੀ ਆ ਨਾ ਵੀ ਸਾਰੀ ਦਿਹਾੜੀ
ਕਹਿੰਦੇ ਥੱਕ ਜਾਂਦੇ ਆ।
ਇੱਥੇ ਕਿਹੜਾ ਲੰਬੀਆਂ ਗੱਲਾਂ ਚੱਲਣੀਆਂ।
ਸਸ ਅੱਛਾ ਮਣਾ ਮੈਂ ਸਤਿ ਸ੍ਰੀ ਅਕਾਲ ਜੀ।
ਹੂੰ ਮਨਦੀਪ
ਵੇਖੀ ਆਲਸੀ ਕਿੱਡੀ ਆ, ਉੱਤੇ ਹੱਥ 'ਚ ਵੀ ਨਹੀਂ ਫੋਨ ਫੜ ਸਕਦੀ, ਉਹ ਸਟੈਂਡ ਤੇ ਰੱਖਿਆ ਵਾ।
ਉਹਨੇ ਵੀ ਸਟੈਂਡ 'ਚ।
ਅੱਜ ਯੁਵਰਾਜ, ਜਦੋਂ ਅਸੀਂ ਤੇਰੇ ਜਿੱਡੇ ਹੁੰਦੇ ਸੀਗੇ, ਤੈਨੂੰ ਵੇਲਾ ਫੋਨ ਫਾਨ ਜਾਂ ਟੱਚ ਜਾਂ ਚਲਾਉਣੀ ਨਹੀਂ ਹੁੰਦੀ ਹੁੰਦੀ। ਘਰੇ ਹੁੰਦਾ ਸੀ ਫੋਨ ਜਿਹੜਾ ਫੋਨ ਫਾਨ ਕਰਨ ਨੂੰ ਰੱਖਿਆ ਹੁੰਦਾ ਐਡਾ ਕੋਈ ਨੋਕੀਆ ਦਾ, ਉਹਤੇ ਸੱਪ ਵਾਲੀ ਗੇਮ ਖੇਡਦੇ ਹੁੰਦੇ ਸੀ। ਤੇ ਤੁਹਾਡੇ ਨਜ਼ਾਰੇ ਨਾਲ ਨਾਲ ਪੀਜ਼ਾ, ਨਾਲ ਵੀਡੀਓ ਫੋਨ ਤੇ ਇੰਜੋਏ। ਆਹ ਕਿਵੇਂ ਢਿੱਲੀ ਜਿਹੀ ਹਰਲੀਨ ਤੁਰੀ ਫਿਰਦੀ ਤੂੰ। ਇਹਦੇ ਕੱਲੀ ਤਾਂ ਜ਼ਿਆਦਾ ਨਜ਼ਾਰੇ ਆ। ਆਹ ਜਿਹੜਾ ਨਾ ਇਹ ਪੂਰੇ ਨਜ਼ਾਰਿਆਂ ਚ ਆ ਕੁੜੀ ਕਹਿੰਦੇ। ਇਹ ਕੀ ਦੇਤੀ ਬਾਬੇ?
ਮੈਂ ਸ਼ਾਰਟਸ ਵੇਖੀ।
ਹਾਂ, ਹਰਲੀਨ ਇਹਦੇ ਸਭ ਤੋਂ ਜ਼ਿਆਦਾ ਨਜ਼ਾਰੇ ਆ ਨਾ। ਸਮਾਈਲ ਪਲੀਜ਼ ਪ੍ਰਭ, ਸਮਾਈਲ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।